ਪੰਜਾਬ ਦੇ ਕਈ ਅਹਿਮ ਮੁੱਦੇ ਆ ਜਿਸ ਦੇ ਉੱਤੇ ਗੱਲਬਾਤ ਹੋਣੀ ਲਾਜ਼ਮੀ ਇਸ ਕਰਕੇ ਹੋ ਜਾਂਦੀ ਹੈ ਕਿਉਂਕਿ ਪੰਜਾਬ ਦੇ ਲੋਕਾਂ ਨਾਲ ਵੱਡੇ ਵੱਡੇ ਵਾਅਦੇ ਹੋ ਜਾਂਦੇ ਆ ਸੱਤਾ 'ਚ ਆਉਣ ਤੋਂ ਪਹਿਲਾਂ, ਪਰ ਬਾਅਦ ਵਿੱਚ ਲੋਕਾਂ ਨੂੰ ਕੋਈ ਨਹੀਂ ਪੁੱਛਦਾ, ਲੀਡਰਾਂ ਨੂੰ ਆਪਣੀ ਪੈ ਜਾਂਦੀ ਹੈ। ਖਾਸ ਕਰਕੇ ਦੋ ਇਸ਼ੂ ਉੱਤੇ ਗੱਲ ਕਰਾਂਗੇ। ਭ੍ਰਿਸ਼ਟਾਚਾਰ ਮਾਮਲੇ ਦੇ ਉੱਤੇ ਸਰਕਾਰ ਦੀ ਸਰਗਰਮੀ, ਇੱਕ ਡਿਪਟੀ ਕਮਿਸ਼ਨਰ ਨੂੰ ਸਸਪੈਂਡ ਕਰਨਾ, ਵਿਜੀਲੈਂਸ ਚੀਫ ਦਾ ਬਦਲਣਾ, ਕੀ ਇਹ ਆਮ ਗੱਲਾਂ ਨੇ ਜਾਂ ਇਸ ਦੇ ਪਿੱਛੇ ਕੋਈ ਹੋਰ ਕਾਰਨ ਛਿਪੇ ਨੇ? ਔਰ ਖਾਸ ਕਰਕੇ ਗੈਰ ਕਾਨੂੰਨੀ ਪ੍ਰਵਾਸ ਨੂੰ ਲੈ ਕੇ ਜਿਹੜਾ ਚਰਚਾ ਛਿੜੀ ਹੋਈ ਹੈ ਪੰਜਾਬ ਦੇ ਅੰਦਰ, ਇਸ ਵੇਲੇ ਪੰਜਾਬ ਯੂਥ ਕਾਂਗਰਸ ਦੇ ਸੂਬਾ ਪ੍ਰਧਾਨ Mohit Mahindra ਸਾਡੇ ਨਾਲ ਨੇ। ਉਹ ਕੀ ਸੋਚਦੇ ਆ ਔਰ ਯੂਥ ਕਾਂਗਰਸ ਦੇ ਨੁਮਾਇੰਦੇ ਤੇ ਆਗੂ ਹੋਣ ਦੇ ਨਾਤੇ ਉਹ ਇਹਨਾਂ ਮਸਲਿਆਂ ਨੂੰ ਕਿਵੇਂ ਵਿਚਾਰਦੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਮਹਿੰਦਰਾ ਜੀ, ਤੁਹਾਡੀ ਜਿਹੜੀ ਪੋਲਿਟਿਕਸ ਹੈ, ਸਿਆਸਤ ਹੈ, ਉਹ ਕਾਫੀ ਲੰਮੇ ਸਮੇਂ ਦੀ ਹੈ, ਖਾਸ ਕਰਕੇ ਯੂਥ ਕਾਂਗਰਸ ਦੇ ਪ੍ਰਧਾਨ ਹੋਣ ਨਾਤੇ। ਪਹਿਲਾਂ ਮੈਂ ਗੱਲ ਕਰਾਂਗਾ ਪੰਜਾਬ ਸਰਕਾਰ ਦੀ। ਭ੍ਰਿਸ਼ਟਾਚਾਰ ਮਾਮਲੇ ਨੂੰ ਲੈ ਕੇ ਕਹਿੰਦੇ ਹੁਣ ਬਖਸ਼ਣਾ ਨਹੀਂ, ਚਾਹੇ ਸਾਡਾ ਆਪਦਾ ਹੋਵੇ ਚਾਹੇ ਬਗਾਨਾ ਹੋਵੇ। ਇੱਕ ਡਿਪਟੀ ਕਮਿਸ਼ਨਰ ਵੀ ਰਾਤੋਂ ਰਾਤ ਸਸਪੈਂਡ ਕਰਤਾ।
ਜਿਹੜੇ ਇਹਨਾਂ ਦੇ ਪਹਿਲਾਂ ਤਾਂ ਮੰਤਰੀ ਸਾਹਿਬ ਸੀਗੇ, ਜਿਹੜਾ ਆਉਂਦੇ ਹੀ ਇਹਨਾਂ ਨੇ ਬੜੀ ਵੱਡੀ ਇੱਕ ਕਾਰਵਾਈ ਸ਼ੋਅ ਕੀਤੀ, ਇੱਕ ਜਿਹਨੂੰ ਕਹਿੰਦੇ ਸਕ੍ਰਿਪਟ ਰਚੀ, ਉਹਦਾ ਅੱਜ ਸਿੱਟਾ ਨਿਕਲਿਆ ਕੀ ਹੈ? ਤਮਾਮ ਲੀਡਰਸ ਤੇ ਇਹਨਾਂ ਨੇ ਜੋ ਕੀਤਾ ਉਹਦਾ ਕੀ ਸਿੱਟਾ ਨਿਕਲਿਆ? ਕਿਹੜੀ ਕਰਪਸ਼ਨ ਉਹਦੇ ਬੰਦ ਹੋ ਗਈ ਹੈ? ਸਾਨੂੰ ਸਮਝ ਨਹੀਂ ਆ ਰਹੀ। ਔਰ ਹਾਲਾਤ ਇਹ ਬਣ ਗਏ ਕਿ ਇਹਨਾਂ ਦੇ ਆਪਦੇ ਅਫਸਰ ਇਹਨਾਂ ਦੇ ਕਰਪਸ਼ਨ ਸਕੈਂਡਲਸ ਦੇ ਵਿੱਚ ਫਸ ਰਹੇ ਔਰ ਇੱਕ ਖੇਡ ਜਿਹੀ ਰਚੀ ਜਾ ਰਹੀ ਹੈ ਔਰ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਕਨਫਿਊਜ਼ਨ ਦੇ ਵਿੱਚ ਪਾਤਾ ਕਿ ਕਰ ਕੀ ਰਹੇ ਨੇ। ਔਰ ਵਿਜੀਲੈਂਸ ਬਿਊਰੋ ਦੇ ਚੀਫ ਨੂੰ ਜਿਵੇਂ ਚੇਂਜਸ ਹੋਈਆਂ ਨੇ, ਉਹਦਾ ਕਾਰਨ ਵੀ ਸਾਨੂੰ ਸਮਝ ਨਹੀਂ ਆ ਰਿਹਾ ਵੀ ਸਡਨਲੀ ਕਿਉਂ ਉਹ। ਕਈ ਲੋਕ ਤਾਂ ਅਨਆਫੀਸ਼ੀਅਲੀ ਇਹ ਕਹਿ ਰਹੇ ਵੀ ਇਹਨਾਂ ਦੀ ਆਪਦੀ ਕਰਪਸ਼ਨ ਇਹਨਾਂ ਤੋਂ ਸੰਭੀ ਨਹੀਂ ਤੇ ਇਹਨਾਂ ਨੇ ਚੇਂਜਸ ਲਿਆਤੀਆਂ। ਸੋ ਸਾਨੂੰ ਸਮਝ ਨਹੀਂ ਆ ਰਿਹਾ, ਪੰਜਾਬ ਦੇ ਲੋਕਾਂ ਨੂੰ ਸਮਝ ਨਹੀਂ ਆ ਰਿਹਾ ਵੀ ਇਹਨਾਂ ਦੇ ਜਿਹੜੇ ਡਬਲ ਸਟੈਂਡਰਡਸ ਹੈ ਉਹ ਕਿਉਂ ਨੇ, ਇਹ ਡਬਲ ਸਟੈਂਡਰਡਸ ਇਹਨਾਂ ਦੀ ਕਲੈਰਿਟੀ ਨਹੀਂ ਹੋ ਰਹੀ। ਸੋ ਮੈਨੂੰ ਕਿਉਂਕਿ ਸਿੱਟਾ ਕੋਈ ਨਹੀਂ ਨਿਕਲਿਆ, ਇਹਨਾਂ ਦੇ ਆਪਦੇ ਹੋਣ ਜਾਂ ਕੋਈ ਹੋਰ ਹੋਣ, ਕੋਈ ਸਿੱਟਾ ਤਾਂ ਨਿਕਲੇ।
ਪਰ ਉਹ ਦਾਅਵਾ ਤਾਂ ਇਹ ਕਰਦੇ ਆ ਨਾ ਕਿ ਅਸੀਂ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਈ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ ਤੇ ਉਹੀ ਨੀਤੀ ਦੇ ਉੱਤੇ ਰਹਿਣਾ ਹੈ ਤੇ ਅਸੀਂ ਬਖਸ਼ਣਾ ਕਿਸੇ ਨੂੰ ਨਹੀਂ, ਤੇ ਡਿਪਟੀ ਕਮਿਸ਼ਨਰ ਵਾਲੀ ਉਦਾਹਰਨ ਦਿੰਦੇ ਫਿਰਦੇ ਆ।
ਤੁਸੀਂ ਤਹਿਸੀਲਾਂ ਦੇ ਵਿੱਚ ਚੱਲ ਜਾਓ, ਤੁਸੀਂ ਅਫਸਰਾਂ ਨਾਲ ਗੱਲ ਕਰ ਲਓ, ਤੁਸੀਂ ਆਮ ਲੋਕਾਂ ਨਾਲ ਗੱਲ ਕਰ ਲਓ, ਕਿ ਉੱਥੇ ਕਰਪਸ਼ਨ ਨਹੀਂ ਚੱਲ ਰਹੀ? ਟਰਾਂਸਪੋਰਟ ਜਿਹੜੇ ਟਰਾਂਸਪੋਰਟ ਵਿੰਗਸ ਨੇ ਜ਼ਿਲ੍ਹਿਆਂ ਦੇ, ਕਿ ਉੱਥੇ ਕਰਪਸ਼ਨ ਨਹੀਂ ਚੱਲ ਰਹੀ? ਤੁਸੀਂ ਜਾ ਕੇ ਦੇਖੋ ਤਾਂ ਸਹੀ ਵੀ ਉੱਥੇ ਚੱਲ ਕੀ ਰਿਹਾ ਹੈ। ਸੋ ਪੰਜਾਬ ਦੇ ਲੋਕਾਂ ਦਾ ਬੜਾ ਵੱਡਾ ਦਰਦ ਉੱਭਰ ਕੇ ਸਾਹਮਣੇ ਆ ਰਿਹਾ, ਇਹ ਗੱਲਾਂ ਹੀ ਰਹਿ ਗਈਆਂ। ਇਹ ਕਿਹੜੀ ਕਰਪਸ਼ਨ ਨੂੰ ਇਹ ਫਾਈਟ ਕਰ ਰਹੇ ਹੈ? ਕਿਹੜੇ ਪੰਜਾਬੀਅਤ ਦੀ ਗੱਲ ਕਰ ਰਹੇ? ਕਿਹੜੇ ਮਸਲਿਆਂ ਦੀ ਗੱਲ ਕਰ ਰਹੇ? ਇੱਕ ਵੀ ਇਹਨਾਂ ਦੇ ਵਾਅਦਿਆਂ ਤੇ ਇੱਕ ਤੇ ਵੀ ਖਰੇ ਉਤਰੇ ਹੋਣ। ਇੱਕ ਲੋਕ ਮੰਨਦੇ ਸੀ ਕਿ ਹਾਂ ਸ਼ਾਇਦ ਇਹ ਕਰਪਸ਼ਨ ਤੇ ਕੁਝ ਕਰਨਾ ਚਾਹ ਰਹੇ, ਪਰ ਇੱਕ ਵੀ ਸਿੱਟਾ ਨਹੀਂ ਨਿਕਲਿਆ।
ਪਰ ਗੈਰ ਕਾਨੂੰਨੀ ਮਾਈਨਿੰਗ ਦੀ ਜਿੱਥੋਂ ਤੱਕ ਗੱਲ ਕਰੀਏ, ਉਹ ਭਾਵੇਂ ਕਾਂਗਰਸ ਦੀ ਤੁਹਾਡੀ ਸਰਕਾਰ ਰਹੀ ਹੈ ਪਾਰਟੀ ਦੀ ਤੇ ਚਾਹੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਭਾਜਪਾ, ਔਰ ਤੀਜੀ ਟਰਮ ਦੀ ਜਿਹੜੀ ਬਦਲਾਅ ਆ aam aadmi party ਦਾ, ਕਈ ਥਾਵਾਂ ਦੇ ਉੱਤੇ ਆਰਟੀਆਈ ਐਕਟਿਵਿਸਟ ਤਾਂ ਬੋਲ ਰਹੇ ਆ ਕਿ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਆਪੋਜੀਸ਼ਨ ਵੀ ਇਹਨਾਂ ਮਾਮਲਿਆਂ ਉੱਤੇ ਸਰਕਾਰ ਨੂੰ ਘੇਰ ਨਹੀਂ ਪਾਈ, ਉਹਦਾ ਕਾਰਨ ਕੀ ਮੰਨਦੇ ਹੋ?
ਨਹੀਂ, ਬਿਲਕੁਲ ਘੇਰਿਆ ਵੀ ਹੈ, ਗੱਲ ਵੀ ਕੀਤੀ ਹੈ, ਪਰ ਪਹਿਲਾਂ ਤਾਂ ਇਹਦਾ ਬੈਕਗ੍ਰਾਉਂਡ ਦੇਖੀਏ। 20,000 ਕਰੋੜ ਇਹਨਾਂ ਨੇ ਕਿਹਾ ਸੀ ਅਸੀਂ ਮਾਈਨਿੰਗ ਚੋਂ ਕੱਢ ਲਾਂਗੇ, ਹੁਣ ਕੱਢਿਆ ਕਿੰਨਾ? ਫਿਰ ਆਪੇ ਹੀ ਆਪਣੇ ਆਪ ਨੂੰ ਇਹਨਾਂ ਨੇ ਆਪੇ ਹੀ ਫਸਾ ਲਿਆ ਵੀ ਅਸੀਂ ਇੰਨਾ ਲਿਆਵਾਂਗੇ ਤਾਂ ਇੰਨਾ 200 ਕਰੋੜ ਦੀ ਹੈ। ਤੁਸੀਂ ਸੱਚੀ ਗੱਲ ਤਾਂ ਕਰੋ, ਗਰਾਊਂਡ ਰਿਐਲਿਟੀ ਨਾਲ ਤੁਸੀਂ ਕੰਨ ਨੂੰ ਧਰਤੀ ਤੇ ਜੋੜ ਕੇ ਤਾਂ ਦੇਖੋ ਵੀ ਕੀ ਰਿਐਲਿਟੀ ਹੈ, ਕਿ ਕੀ 20,000 ਕਰੋੜ ਇਕੱਠਾ ਹੋ ਸਕਦਾ?
ਕਿ ਕਿਹੜੀ ਸਟੱਡੀ ਦੇ ਬੇਸਿਸ ਤੇ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਜੁਮਲਾ ਹੀ ਸੀ। ਅੱਜ ਸਮਝ ਆ ਰਿਹਾ ਕਿ ਜੁਮਲਾ ਹੀ ਸੀਗਾ। ਔਰ ਮਾਈਨਿੰਗ ਤਾਂ ਆਫ ਕੋਰਸ ਚੱਲ ਹੀ ਰਹੀ ਹੈ, ਜਿਹੜੀ illegal ਮਾਈਨਿੰਗ ਹੈ, ਸਾਨੂੰ ਰਿਪੋਰਟਸ ਵੀ ਆ ਰਹੀਆਂ ਨੇ ਕਿਸ ਤਰੀਕੇ ਨਾਲ ਕੰਮ ਚੱਲ ਰਿਹਾ ਹੈ। ਕਦੇ ਬੰਦ ਕਰ ਦਿੰਦੇ ਨੇ, ਕਦੇ ਖੋਲ ਦਿੰਦੇ ਨੇ। ਜਦੋਂ ਬੰਦ ਕਰਦੇ ਅਨਆਫੀਸ਼ੀਅਲੀ ਚੱਲਦਾ, ਆਫੀਸ਼ੀਅਲ ਕੁਝ ਨਹੀਂ ਚੱਲਦਾ, ਰੇਟਸ ਵੱਧ ਜਾਂਦੇ ਨੇ, ਜਿਹੜਾ ਜੇਬੇ ਜਿਹੜਾ ਬੋਝ ਪੈਂਦਾ ਉਹ ਆਮ ਬੰਦੇ ਤੇ ਪੈਂਦਾ।
ਜਾਲੀ ਵੈਬਸਾਈਟਾਂ ਬਣਾ ਕੇ ਵੀ ਮਾਈਨਿੰਗ ਕਰਨ ਦਾ ਧੰਦਾ ਨਹੀਂ ਰੁਕਿਆ। ਇਸੇ ਕਰਕੇ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ 1000 ਕਰੋੜ ਰੁਪਏ ਦੀ ਤਕਰੀਬਨ ਕਹਿੰਦੇ ਆ ਕਿ ਘਪਲਾ ਹੋਇਆ, FIR Mohali 'ਚ ਦਰਜ ਹੋ ਜਾਂਦੀ ਹੈ, ਪਰ ਉੱਥੇ ਵੀ ਕਾਰਵਾਈ ਅੱਗੇ ਵਧੀ ਹੈ ਕਿ ਨਹੀਂ ਵਧੀ, ਉਹਦੇ ਬਾਰੇ ਕੋਈ ਗੱਲ ਨਹੀਂ।
ਦੇਖੋ ਜੀ, ਜਦੋਂ ਵੈਸਟਡ ਇੰਟਰਸਟਸ ਹੋਣ ਸਾਹਮਣੇ ਉਦੋਂ ਆ ਹਾਲ ਹੁੰਦੇ ਨੇ। ਪਹਿਲਾਂ ਕੀ FIR ਕਿਉਂ ਪਾਈ, ਉਦੋਂ ਬਾਅਦ ਕਿਵੇਂ ਉਹਦਾ ਇਨਕੁਆਇਰੀ ਲਾ ਕੇ ਤੁਸੀਂ ਕਿਵੇਂ ਉਹਨੂੰ ਸੌਰਟ ਆਊਟ ਕਰਾਉਣਾ, ਇਹ ਸਾਰੀਆਂ ਗੱਲਾਂ ਚੱਲਦੀਆਂ ਨੇ। ਔਰ ਇਹਦੇ ਪਿੱਛੇ ਇੱਕੋ ਕਾਰਨ ਹੁੰਦਾ ਹੈ, ਜਦੋਂ ਵੈਸਟਡ ਇੰਟਰਸਟ ਸਾਹਮਣੇ ਆ ਜਾਣ। ਵੈਸਟਡ ਇੰਟਰਸਟ ਹੈਗੇ ਨੇ ਇਹਨਾਂ ਦੀ। ਦਿੱਲੀ ਦੀ ਚੋਣ ਸੀਗੀ, ਦਿੱਲੀ ਦੀ ਚੋਣ ਵਾਸਤੇ ਇਹਨਾਂ ਨੇ ਪੰਜਾਬ 'ਚੋਂ ਪੈਸਾ ਇਕੱਠਾ ਕੀਤਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪੰਜਾਬ ਦੀ ਲਿਕਰ ਵੀ ਉੱਥੇ ਫੜੀ ਗਈ ਹੈ, ਪੰਜਾਬ ਦੀ ਜਿਹੜੀ ਸਾਰੀਆਂ ਜਿਹੜੀ ਰਿਸੋਰਸਸ ਹੈ ਪੂਰਨ ਦੇਖਣ ਨੂੰ ਮਿਲੇ ਸਾਰੇ ਲੋਕਾਂ ਨੂੰ। ਸੋ ਪੰਜਾਬ ਨੂੰ ਇਹਨਾਂ ਨੇ ਠੱਗ ਲਿਆ ਔਰ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੇ ਗੱਲੀਂ ਲਾ ਲਿਆ, ਔਰ ਹੁਣ ਕਲੈਰਿਟੀ ਪੰਜਾਬ ਦੇ ਲੋਕਾਂ ਨੂੰ ਵੀ ਹੁੰਦੀ ਜਾ ਰਹੀ ਹੈ।
ਇੱਕ ਮਸਲਾ ਹੋਰ ਪਿਛਲੇ ਦਿਨਾਂ 'ਚ ਉੱਭਰਿਆ, ਉਹ ਵੀ ਕਰਪਸ਼ਨ ਨਾਲ ਜੁੜਿਆ ਆ। ਕਹਿੰਦੇ ਪਾਰਟੀ ਫੰਡ ਇਕੱਠਾ ਕੀਤਾ ਗਿਆ। ਇੰਜੀਨੀਅਰ ਐਸੋਸੀਏਸ਼ਨ ਹੈ ਜਿਹੜੇ ਹਲਕੇ ਤੋਂ ਤੁਸੀਂ ਬਿਲੋਂਗ ਕਰਦੇ ਹੋ, ਪਟਿਆਲੇ ਦੇ ਹੈੱਡਕੁਆਟਰ ਤੋਂ ਜਥੇਬੰਦੀ ਨੇ ਬਕਾਇਦਾ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਕਿ ਪਾਰਟੀ ਫੰਡ ਇਕੱਠਾ ਕੀਤਾ ਜਾ ਰਿਹਾ ਜੀ। ਉਹ ਮਾਮਲੇ ਨੂੰ ਕਿਵੇਂ ਲਿਆ ਤੁਸੀਂ?
ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਹਿ ਰਿਹਾ ਕਿ ਵੀ ਤਮਾਮ ਬਿੰਦੂਆਂ ਤੇ ਜਦੋਂ ਅਸੀਂ ਨਿਗਾਹ ਮਾਰ ਰਹੇ ਹਾਂ ਕਿ ਇਹਨਾਂ ਨੇ ਪੰਜਾਬ ਤੋਂ ਸਿਰਫ ਇੱਕ ਕੈਸ਼ ਕਾਊ ਹੁੰਦੀ ਹੈ ਨਾ, ਪੰਜਾਬ ਨੂੰ ਇਹਨਾਂ ਤੋਂ ਨੂੰ ਪਿਆਰ ਕੋਈ ਨਹੀਂ ਪੰਜਾਬ ਨਾਲ। ਇਹਨਾਂ ਨੇ ਸਿਰਫ ਪੰਜਾਬ ਨੂੰ as a cash cow treat ਕੀਤਾ ਵੀ ਅਸੀਂ ਬਸ ਕਿਸੇ ਤਰੀਕੇ ਨਿਚੋੜ ਕੇ ਅਸੀਂ ਦਿੱਲੀ ਦੀ ਚੋਣ ਜਿੱਤ ਲਈਏ, ਕਿਉਂਕਿ ਦਿੱਲੀ ਦੇ ਲੋਕਾਂ ਨੂੰ ਬਰਗਲਾਉਣਾ ਸੀਗਾ, ਉਹਨਾਂ ਨੂੰ ਖਰੀਦਣਾ ਸੀਗਾ। ਉਹਨਾਂ ਨੂੰ ਪਤਾ ਸੀ ਜ਼ਮੀਨ ਤੇ ਸਾਡੇ ਪੈਰ ਨਹੀਂ ਹੈ ਤਾਂ ਅਸੀਂ ਪੰਜਾਬ ਨੂੰ ਕਿਵੇਂ ਯੂਜ਼ ਕਰਨਾ। ਔਰ ਪੰਜਾਬ ਦੇ ਸਾਡੇ ਜਿਹੜੇ ਚੁਣ ਕੇ ਆਏ ਲੀਡਰ ਸੀਗੇ, ਉਹਨਾਂ ਨੇ ਪੰਜਾਬ ਨੂੰ ਉਹਨਾਂ ਦੇ ਡਿਸਪੋਜ਼ਲ ਤੇ ਰੱਖਤਾ। ਇਸ ਕਰਕੇ ਆ ਕੰਮ ਹੋ ਰਿਹਾ, ਜੱਗ ਜ਼ਾਹਿਰ ਗੱਲ ਹੈ। ਔਰ ਅਸੀਂ ਤਮਾਮ ਹਰ ਪਲੇਟਫਾਰਮ ਤੇ ਗੱਲ ਕਰ ਰਹੇ ਹਾਂ। ਉੱਥੇ ਵੀ ਜਦੋਂ ਮੈਂ ਸੀਗਾ, ਜਦੋਂ ਪੰਜਾਬ ਦੀ ਦਾਰੂ ਫੜੀ ਗਈ ਹੈ ਆ, ਉਦੋਂ ਵੀ ਅਸੀਂ ਵੀਡੀਓਜ਼ ਬਣਾ ਕੇ ਦਿਖਾਇਆ ਕਿ ਆ ਪੰਜਾਬ ਮਾਰਕਾ ਦਾਰੂ ਇੱਥੇ ਫੜੀ ਜਾ ਰਹੀ ਹੈ, ਪੰਜਾਬ ਦੇ ਰਿਸੋਰਸਸ ਉਰੇ ਮੋਬਿਲਾਈਜ਼ ਹੋ ਰਹੇ ਨੇ, ਪੰਜਾਬ ਦਾ ਸਾਰਾ ਸਰਕਾਰੀ ਤੰਤਰ ਉੱਥੇ ਮੌਜੂਦ ਸੀਗਾ। ਸੋ ਇਹਨਾਂ ਨੇ ਪੰਜਾਬ ਨੂੰ ਇੱਕ ਸੋਚਿਆ ਕਿ ਅਸੀਂ ਇੱਕ ATM machine ਵਾਂਗੂ, ਕੈਸ਼ ਕਾਊ ਵਾਂਗੂ ਅਸੀਂ ਯੂਜ਼ ਕਰ ਲਈਏ।
ਜਿੱਥੇ ਤੱਕ ਤੁਹਾਡੀ ਗੱਲ ਆ, ਤੁਸੀਂ ਜਿਹੜੇ ਵਿੰਗ ਦੇ ਪ੍ਰਧਾਨ ਹੋ, ਤੁਹਾਡੇ ਕੋਲ ਪ੍ਰਧਾਨਗੀ ਹੈ, ਨੌਜਵਾਨਾਂ ਨਾਲ ਵਾਹ ਪੈਂਦਾ ਤੁਹਾਡਾ ਰੋਜ਼ ਹੀ। ਨੌਜਵਾਨ ਮਜਬੂਰ ਹੋ ਕੇ ਬਾਹਰ ਨੂੰ ਗਏ, ਬਾਹਰੋਂ ਕੀ ਕੁਝ ਝੱਲਣਾ ਪਿਆ, ਕਿਵੇਂ ਬੇੜੀਆਂ ਨਾਲ ਬੰਨ੍ਹ ਕੇ ਇੱਥੇ ਲਿਆਂਦਾ ਅੰਮ੍ਰਿਤਸਰ ਪੰਜਾਬ ਦੇ ਵਿੱਚ, ਉਹ ਸਾਰੇ ਮੁੱਦੇ ਨੂੰ ਲੈ ਕੇ ਵੀ ਤੁਹਾਨੂੰ ਨਹੀਂ ਲੱਗਦਾ ਕਿ ਪਹਿਲਾਂ ਵਾਲੀ ਤੇ ਹੁਣ ਵਾਲੀਆਂ ਸਾਰੀਆਂ ਸਰਕਾਰਾਂ ਜ਼ਿੰਮੇਵਾਰ ਹੈ ਕਿ ਯੂਥ ਨੂੰ ਜਿਵੇਂ ਲਾਣਾ ਚਾਹੀਦਾ ਸੀ ਲਿਆ ਹੀ ਨਹੀਂ ਵੇਲੇ, ਜਾਂ ਉਹਨਾਂ ਨੂੰ ਜਿਵੇਂ ਢੰਗ ਨਾਲ ਮਸਲੇ ਹੱਲ ਹੋਣੇ ਸੀ ਉਹ ਹੋਏ ਨਹੀਂ, ਜਿਹਦੇ ਕਰਕੇ ਆਹ ਦਿਨ ਦੇਖਣੇ ਪੈ ਰਿਹਾ ਯੂਥ ਨੂੰ?
ਦੇਖੋ, ਅੱਜ ਮੈਂ ਮੌਜੂਦਾ ਹਾਲਾਤਾਂ ਦੀ ਗੱਲ ਕਰਦਾ। 60,000 ਕਰੋੜ ਰੁਪਈਆ ਪਿਛਲੇ ਸਾਲ ਪੰਜਾਬ ਦੇ ਨੌਜਵਾਨਾਂ ਦਾ ਬਾਹਰਲੇ ਮੁਲਕਾਂ 'ਚ ਗਿਆ, ਉਹਦਾ ਕਾਰਨ ਹੈ ਕੋਈ? ਜੇ ਇਹੀ 60,000 ਕਰੋੜ ਇੱਕ ਮਾਰਜਨ ਫੰਡਿੰਗ ਪੰਜਾਬ ਸਰਕਾਰ ਦਿਖਾ ਦਿੰਦੀ, ਬੈਂਕਾਂ ਨਾਲ ਟਾਈ ਅਪ ਕਰਕੇ 3-4 ਲੱਖ ਕਰੋੜ ਰੇਜ਼ ਕਰ ਲਿਆ ਹੁੰਦਾ, ਸਰਕਾਰੀ ਗਰੰਟੀ ਦਿੱਤੀ ਹੁੰਦੀ, ਔਰ ਕਿੱਥੇ ਯੂਜ਼ ਹੋਵੇ? ਇੱਕ ਨੈਚੁਰਲ ਜਿਹੀ ਗੱਲ ਹੈ ਕਿ ਪੰਜਾਬ ਸਾਡਾ ਹੁਣ ਖੇਤੀਬਾੜੀ ਆਧਾਰਿਤ ਸੂਬਾ ਬਣ ਕੇ ਰਹਿ ਗਿਆ, ਕਿਉਂਕਿ ਮੈਨਚੈਸਟਰ ਆਫ ਇੰਡੀਆ ਕਹਿਣ ਵਾਲਾ ਗੋਬਿੰਦਗੜ੍ਹ ਠੱਪ ਹੋ ਗਿਆ, ਧਾਗਾ ਫੈਕਟਰੀ ਸਾਡੀਆਂ ਬੰਦ ਹੋ ਗਈਆਂ, ਸਾਡਾ ਜਿਹੜਾ ਹੋਰ ਇੰਡਸਟਰੀ ਹੈ, ਹੌਜ਼ਰੀ ਦੀ ਲੁਧਿਆਣੇ ਦੀ ਇੰਡਸਟਰੀ ਹੈ, ਉਹ ਸਾਰਾ ਕੁਝ ਖਤਮ ਹੋ ਗਿਆ ਔਰ ਸਭ ਕੁਝ ਸਾਰੇ ਸੂਬੇ ਛੱਡ ਕੇ ਬਾਹਰ ਚਲੇ ਗਏ। ਸਾਡਾ ਐਗਰੀਕਲਚਰ ਰਹਿ ਗਿਆ। ਇਹਨੂੰ ਆਪਾਂ ਕਿਵੇਂ ਬਚਾਉਣਾ? ਜਦੋਂ ਅਸੀਂ ਇੰਨਾ ਕੰਟਰੀਬਿਊਟ ਕਰ ਰਹੇ ਹਾਂ, 40% ਦੀ ਸਾਡੀ ਇਕਨੋਮੀ ਇਹਦੇ ਤੇ ਆਧਾਰਿਤ ਹੈ, ਅਸੀਂ 3-4 ਲੱਖ ਕਰੋੜ ਰੇਜ਼ ਕਰਕੇ ਜਦੋਂ ਸਾਡੇ ਕੋਲ ਰਾਅ ਮਟੀਰੀਅਲ ਹੈ, ਅਸੀਂ ਕਿਉਂ ਨਹੀਂ ਫੂਡ ਪ੍ਰੋਸੈਸਿੰਗ ਦੇ ਵਿੱਚ ਆ ਰਹੇ? ਕਿਉਂਕਿ ਬੈਕਗ੍ਰਾਉਂਡ ਉਹਨਾਂ ਨੌਜਵਾਨਾਂ ਦਾ ਵੀ ਕਿਤੇ ਨਾ ਕਿਤੇ ਖੇਤੀਬਾੜੀ ਨਾਲ ਸੰਬੰਧਿਤ ਹੈ। ਪਿੰਡਾਂ ਚੋਂ ਗਏ ਸਾਡੇ ਨੌਜਵਾਨ ਨੇ, ਕਿਉਂ ਨਹੀਂ ਅਸੀਂ ਉਹਨਾਂ ਨੂੰ ਮੋਟੀਵੇਟ ਕਰ ਪਾ ਰਹੇ? ਉਹ ਲਾਹੇਵੰਦ ਨਹੀਂ ਦੇਖ ਰਹੇ ਕਿਸਾਨੀ ਨੂੰ ਤਾਂ ਕਰ ਰਹੇ ਹੈ, ਜਾਂ ਅਸੀਂ ਟੈਕਨੋਲੋਜੀਕਲ ਇਨੋਵੇਸ਼ਨ ਲੈ ਕੇ ਆਉਣ 'ਚ ਕਿਤੇ ਨਾ ਕਿਤੇ ਕਾਮਯਾਬ ਨਹੀਂ ਰਹੇ। ਔਰ ਇਸੇ ਲਈ ਜਿਹੜਾ ਰੰਗਲਾ ਪੰਜਾਬ, ਮੈਨੂੰ ਉਮੀਦ ਸੀਗੀ ਕਿ ਜਿਹੜੇ ਰੰਗਲੇ ਪੰਜਾਬ ਦੀ ਗੱਲ ਕਰਦੇ ਵੀ ਇਹਨਾਂ ਸੈਕਟਰਸ ਦੇ ਵਿੱਚ ਕਾਮਨ ਸੈਂਸ ਦੀ ਗੱਲਾਂ ਨੂੰ ਦੇਖ ਕੇ ਅਸੀਂ ਦੇਖਾਂਗੇ ਕਿ ਕੋਈ ਸ਼ਾਇਦ ਬਦਲਾਵ ਆਵੇ।
ਜਦੋਂ ਕੋਈ ਵੱਡੀ ਘਟਨਾ ਹੋ ਜਾਂਦੀ, ਜਿਵੇਂ ਹੁਣ ਅਮਰੀਕਾ ਤੋਂ ਡਿਪੋਰਟ ਹੋਏ ਸੈਂਕੜੇ ਨੌਜਵਾਨ ਭਾਰਤੀ ਨਾਗਰਿਕ, ਜਿਨ੍ਹਾਂ 'ਚ ਪੰਜਾਬ ਦੇ ਵੀ ਵੱਡੀ ਗਿਣਤੀ 'ਚ ਹੈ, ਜਦੋਂ ਕੋਈ ਗੱਲ ਹੋ ਜਾਂਦੀ ਹੈ ਐਕਸ਼ਨ 'ਚ ਤੁਰੰਤ ਸਰਕਾਰਾਂ ਆ ਜਾਂਦੀਆਂ, ਉਸ ਤੋਂ ਬਾਅਦ ਫਿਰ ਚੁੱਪ, ਕੋਈ ਨੀਤੀ ਨਹੀਂ, ਕੋਈ ਪਾਲਿਸੀ ਨਹੀਂ। ਹੈਰਾਨੀ ਦੀ ਗੱਲ ਹੈ ਕਿ ਇੰਨੇ ਸਾਲਾਂ 'ਚ ਕੋਈ ਪਾਲਿਸੀ ਨਹੀਂ ਆਈ ਇਮੀਗ੍ਰੇਸ਼ਨ ਨੂੰ ਲੈ ਕੇ। ਇਹਨੂੰ ਤੁਸੀਂ ਨਹੀਂ ਸਮਝਦੇ ਕਿ ਪੋਲੀਟੀਕਲ ਜਮਾਤਾਂ ਸਾਰੀਆਂ ਹੀ ਜ਼ਿੰਮੇਵਾਰ ਹੈ?
ਦੇਖੋ, ਰਿਐਲਿਟੀ ਇਹ ਹੈ ਕਿ ਅੱਜ ਵੀ ਪੰਜਾਬ ਦੇ ਵਿੱਚ 800 ਏਜੰਟ ਇੱਦਾਂ ਦਾ ਹੈ ਜਿਹਦੇ ਕੋਲ ਦਫ਼ਤਰ ਨਹੀਂ ਹੈ, ਉਹ ਮੋਬਾਈਲਾਂ 'ਤੇ ਆਪਦਾ ਕੰਮ ਕਰ ਰਹੇ ਨੇ, ਪਤਾ ਨਹੀਂ ਉਹਨਾਂ ਦੇ ਰੈਗੂਲੇਟਰੀ ਲਾਇਸੈਂਸਸ ਹੈਗੇ ਨੇ ਕਿ ਨਹੀਂ ਹੈਗੇ। ਔਰ ਹੈਰਾਨੀ ਦੀ ਗੱਲ ਮੰਨਿਓ, ਜਦੋਂ ਇਹ ਵਾਪਸ ਆਏ ਨੇ ਨੌਜਵਾਨ, ਇਹ ਜਦੋਂ ਕੰਪਲੇਂਟ ਦੇਣ ਜਾ ਰਹੇ ਨੇ ਥਾਣਿਆਂ ਦੇ ਵਿੱਚ, ਉਹ ਏਜੰਟਸ ਇਹਨਾਂ ਨੂੰ ਕਹਿ ਰਹੇ ਸੇਮ ਡੋਂਕੀ ਰੂਟ ਰਾਹੀਂ, ਸੇਮ ਇਲੀਗਲ ਤਰੀਕੇ ਰਾਹੀਂ ਅਸੀਂ ਤੁਹਾਨੂੰ ਕਿਸੇ ਹੋਰ ਮੁਲਕ ਭੇਜ ਦਿੰਦੇ ਹਾਂ ਵੀ ਇੱਕ ਵਾਰ ਲਈ ਡੰਗ ਸਾਰ ਲਓ, ਸਾਡੇ ਤੇ ਕੰਪਲੇਂਟ ਨਾ ਦਿਓ।
ਅਜੇ ਕੋਈ ਸਬਕ ਨਹੀਂ ਸਿੱਖਿਆ ਗਿਆ।
ਦੇਖੋ, ਆਹ ਹਾਲ ਹੈ। ਪੰਜਾਬ ਸਰਕਾਰ ਕਿਉਂ ਨਹੀਂ ਇੱਥੇ ਇੰਟਰਵੀਨ ਕਰ ਰਹੀ? ਉਹਨਾਂ ਨੂੰ, ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਇਹਨਾਂ ਨੌਜਵਾਨਾਂ ਨਾਲ ਮਿਲਣਾ ਚਾਹੀਦਾ ਵੀ ਜਿਹੜੇ ਨੌਜਵਾਨ ਵਾਪਸ ਆਏ ਨੇ, ਭਾਈ ਤੁਸੀਂ ਕਿਵੇਂ ਗਏ ਸੀਗੇ, ਕੌਣ ਤੁਹਾਨੂੰ ਲੈ ਕੇ ਗਿਆ ਸੀਗਾ, ਅਸੀਂ ਕਿਵੇਂ ਪ੍ਰੀਵੈਂਟ ਕਰ ਸਕਦੇ ਹਾਂ? ਹਜੇ ਤੱਕ ਇਹ ਤਾਂ ਆ ਗਏ ਰਡਾਰ ਦੇ ਵਿੱਚ, ਜਿਹੜੇ ਹਜੇ ਰਡਾਰ ਦੇ ਵਿੱਚ ਨਹੀਂ ਆਏ ਉਹ ਕਿੱਥੇ ਨੇ?
ਤੁਸੀਂ ਕਹਿੰਦੇ ਹੋ ਮਿਲਣਾ ਚਾਹੀਦਾ ਸੀ, ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਉਚੇਚੇ ਤੌਰ ਤੇ ਅੰਮ੍ਰਿਤਸਰ ਡੇਰਾ ਹੀ ਇਸੇ ਕਰਕੇ ਲਾਇਆ, ਉਹਨਾਂ ਨੌਜਵਾਨਾਂ ਨੂੰ ਆਪਣੇ ਨਾਲ ਲੈਣਾ ਔਰ ਦੇਸ਼ ਦੀ ਜਿਹੜੀ ਕੇਂਦਰ ਸਰਕਾਰ ਹੈ ਉਹ ਵਿਤਕਰੇਬਾਜ਼ੀ ਕਰ ਰਹੀ ਹੈ ਔਰ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਕਹਿੰਦੇ ਮੈਂ ਹੱਲਾਸ਼ੇਰੀ ਦੇਣ ਲਈ, ਉਹਨਾਂ ਨੂੰ ਹੌਸਲਾ ਅਫਜ਼ਾਈ ਕਰਨ ਦੇ ਲਈ ਅੰਮ੍ਰਿਤਸਰ ਗਿਆ।
ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਮੋਦੀ ਸਾਹਿਬ ਨੇ ਪੰਜਾਬ ਨੂੰ ਬਦਨਾਮ ਕਰਨ 'ਚ ਜਿਹੜੀ ਸਾਜ਼ਿਸ਼ ਹਮੇਸ਼ਾ ਪਹਿਲਾਂ ਵੀ ਰਚੀ ਗਈ ਹੈ ਪੰਜਾਬ ਦੇ ਨਾਲ, ਉਹ ਕਿਤੇ ਨਾ ਕਿਤੇ ਮੈਨੂੰ ਬੂ ਆ ਰਹੀ ਹੈ ਕਿ ਕੋਈ ਨਾ ਕੋਈ ਸਾਜ਼ਿਸ਼ ਜ਼ਰੂਰ ਹੈ ਕਿ ਅੰਮ੍ਰਿਤਸਰ ਦੇ ਵਿੱਚ ਹੀ ਲੈਂਡਿੰਗ ਹੋ ਰਹੀ ਹੈ। ਬਿੱਟੂ ਜੀ ਕਹਿੰਦੇ ਨੇ ਵੀ ਨੇੜੇ ਪੈਂਦਾ, ਵੀ ਇਹ ਇੱਕ ਮਤਲਬ ਜਿਵੇਂ ਜਵਾਕਾਂ ਵਾਲਾ ਮਜ਼ਾਕ ਹੁੰਦਾ ਉੱਦਾਂ ਦਾ ਮਜ਼ਾਕ ਕੀਤਾ, ਪਰ ਇਹਦੇ ਵਿੱਚ ਬੂ ਆ ਰਹੀ ਹੈ ਕਿ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੋਈ ਹੈ ਇਹਦੇ ਵਿੱਚ।
ਦੂਜੀ ਗੱਲ ਇਹ ਹੈ ਕਿ ਕੀ ਪੰਜਾਬ ਸਰਕਾਰ ਨੇ ਐਡਿਕੁਏਟ ਸਟੈਪਸ ਚੱਕ ਲਏ ਨੇ? ਉਹ ਹਜੇ ਵੀ ਉਹਦੇ 'ਚ ਕਮੀ ਹੈ। ਮੈਂ ਸਮਝਦਾ ਉਹਨਾਂ ਨੂੰ ਕੌਨਫੀਡੈਂਸ ਦੇਣਾ ਪੈਣਾ। ਉਹ ਘਰ-ਬਾਰ ਵੇਚ ਕੇ 40-40 ਲੱਖ ਰੁਪਏ ਆਪਣਾ ਏਜੰਟਾਂ ਨੂੰ ਦੇ ਕੇ ਗਏ ਨੇ, ਪਿੱਛੇ ਉਹਨਾਂ ਕੋਲ ਕੋਈ ਪ੍ਰਾਪਰਟੀ ਐਸੈਟ ਬਚਿਆ ਹੈ, ਨਹੀਂ ਬਚਿਆ, ਪਰਿਵਾਰ ਦਾ ਕਿਹੜਾ ਮੈਂਬਰ ਉਹਨਾਂ ਕੋਲ ਹੈਗਾ, ਨਹੀਂ ਹੈਗਾ, ਉਹ ਕਿਵੇਂ ਆਪਣੇ ਪੈਰਾਂ ਤੇ ਖੜੇ ਹੋਣਗੇ, ਕਿਹੜੀਆਂ ਮਜਬੂਰੀਆਂ ਚੋਂ ਗਏ ਨੇ। ਮੁੱਖ ਮੰਤਰੀ ਸਾਹਿਬ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਹਜੇ ਲਿਪ ਸਰਵਿਸ ਹੋ ਰਹੀ ਹੈ, ਸਾਨੂੰ ਨਹੀਂ ਕੁਝ ਦਿਖਿਆ ਹਜੇ।
ਯੂਥ ਕਾਂਗਰਸ ਕੀ ਪਾਲਿਸੀ ਤੇ ਕਿਹੜੇ ਨੀਤੀ ਦੇ ਉੱਤੇ ਚੱਲ ਰਹੀ ਹੈ ਕਿ ਆਉਣ ਵਾਲੇ ਸਮੇਂ 'ਚ, ਕਿਉਂਕਿ 2027 ਦੀ ਚੋਣ ਆ ਜਿਹੜੀ, ਬਹੁਤ ਸਾਰੇ ਯੂਥ ਜਿਹੜੇ ਚਿਹਰੇ ਹੁੰਦੇ ਉਹਨਾਂ ਨੂੰ ਵੀ ਉਮੀਦ ਹੁੰਦੀ ਹੈ ਕਿ ਕੀ ਪਤਾ ਸਾਨੂੰ ਵੀ ਮੌਕਾ ਮਿਲੇ, ਸਾਨੂੰ ਵੀ ਟਿਕਟ ਮਿਲੇ, ਤਾਂ 27 ਸੌਖੀ ਲੱਗਦੀ ਹੈ ਕਿ ਬਹੁਤ ਔਖੀ ਹੈ?
ਦੇਖੋ, ਹਰ ਇਲੈਕਸ਼ਨ ਚੈਲੰਜਿੰਗ ਹੈ। ਪੰਜਾਬ ਦੇ ਲੋਕਾਂ ਨੇ ਇੱਕ ਇੰਟਰਸਟ ਸ਼ੋ ਕਰਤਾ ਕਿ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਇੰਟਰਸਟਿਡ ਹੈਗੇ ਹਾਂ, ਭਾਵੇਂ ਉਹ ਕਾਰਪੋਰੇਸ਼ਨ, ਨਗਰ ਪੰਚਾਇਤਾਂ ਔਰ ਸਾਡੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਰਿਜ਼ਲਟ ਸਾਹਮਣੇ ਆਏ। ਉਹ ਦੇਖ ਰਹੇ ਨੇ ਇੱਕ ਜ਼ਿੰਮੇਵਾਰ ਜਮਾਤ ਹੈ ਕਾਂਗਰਸ ਪਾਰਟੀ, ਪੰਜਾਬ ਦੇ ਰਾਈਟਸ ਨੂੰ ਹਮੇਸ਼ਾ ਪ੍ਰੋਟੈਕਟ ਕੀਤਾ ਤੇ ਲੋਕਾਂ ਨੇ ਇੰਟਰਸਟ ਜ਼ਾਹਿਰ ਕਰਤਾ। ਹੁਣ ਗੱਲ ਇਹ ਹੈ ਕਿ Congress party as an organisation ਅਸੀਂ ਅੱਗੇ ਇੱਥੋਂ ਕਿਵੇਂ ਚੱਲਦੇ ਹਾਂ, ਅਸੀਂ ਕਿਵੇਂ ਲੋਕਾਂ ਦੀ ਗੱਲ ਕਰਦੇ ਹਾਂ, ਕਿਵੇਂ ਸੰਗਠਿਤ ਹੋ ਕੇ ਅਸੀਂ ਅਗਲੀ ਰੂਪਰੇਖਾ ਕੀ ਬਣਾਉਂਦੇ ਹਾਂ, ਉਹਦੇ ਤੇ ਬਹੁਤ ਕੁਝ ਡਿਪੈਂਡ ਕਰੂਗਾ। ਔਰ ਮੈਨੂੰ ਪੂਰਨ ਆਸ ਹੈ ਕਿ ਸਾਡੀ ਸਟੇਟ ਲੀਡਰਸ਼ਿਪ ਬਹੁਤ ਇਸ ਗੱਲ ਤੇ ਚਿੰਤਤ ਹੈ, ਕਿਉਂਕਿ ਬਿਲਕੁਲ ਇੱਕ ਪਾਰਟ ਹੈਗਾ ਕਿ ਅਸੀਂ ਗਵਰਨਮੈਂਟ ਦੇ ਵਿੱਚ ਵਾਪਸ ਆਉਣਾ, ਪਰ ਇੱਕ ਪਾਰਟ ਹੋਰ ਹੈ ਕਿ ਪੰਜਾਬ ਦੇ ਲੋਕਾਂ ਨੂੰ ਇਹ ਲੱਗਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਦੀ ਸਰਕਾਰ ਹੈ। ਇਹਨਾਂ ਮਸਲਿਆਂ ਨੂੰ ਜਦ ਤੱਕ ਅਸੀਂ ਨਹੀਂ ਚੱਕਾਂਗੇ, ਸਾਨੂੰ ਚੱਕਣਾ ਪੈਣਾ, ਸਾਨੂੰ ਪੰਜਾਬ ਦਾ ਵਿਜ਼ਨ ਦੇਣਾ ਪੈਣਾ। ਉਹ ਮੈਨੂੰ ਲੱਗਦਾ ਤਿਆਰੀ ਹੋ ਰਹੀ ਹੈ ਕਿ ਪੰਜਾਬ ਦਾ ਵਿਜ਼ਨ।
ਯੂਥ ਕਾਂਗਰਸ ਦੀ ਸੀਨੀਅਰ ਲੀਡਰ ਮੰਨ ਲੈਂਦੇ ਆ ਸਲਾਹ ਦਿੰਦੇ ਹੋ ਤਾਂ?
ਦੇਖੋ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਯੂਥ ਕਾਂਗਰਸ ਦੀ ਸਲਾਹ ਮੰਨੀ ਜਾਵੇ, ਜਿਹੜੀ ਵਾਜਬ ਹੁੰਦੀ ਹੈ ਉਹ ਜ਼ਰੂਰ ਇਸ ਗੱਲ ਨੂੰ ਸੀਰੀਅਸਲੀ ਲੈਂਦੇ ਨੇ।
ਕਿਉਂਕਿ ਜਿਸ ਤਰ੍ਹਾਂ ਦਾ ਸੀਨੀਅਰ ਲੀਡਰਸ਼ਿਪ ਦੇ ਵਿੱਚ ਖਲਾਰਾ ਨਾ ਮੁੱਖ ਮੰਤਰੀ ਵਾਲੀ ਦੌੜ ਦਾ, ਇੱਕ ਤੋਂ ਅੱਗੇ ਵਧਣ ਨੂੰ ਫਿਰਦੇ ਆ, ਤੁਸੀਂ ਵੀ ਜਾਣੋ ਇਹਦੇ ਬਾਰੇ, ਉਹਦੇ ਬਾਰੇ ਜੇ ਸਲਾਹ ਦੇਣੀ ਚਾਹੋ ਤੇ ਕੀ ਕਹੋਗੇ ਉਹਨਾਂ ਨੂੰ?
ਨਹੀਂ, ਦੇਖੋ, ਗੱਲ ਇਹ ਹੈ ਕਿ ਪੰਜਾਬ ਵੱਲ ਸਾਡੇ ਵੱਡੇ ਲੀਡਰਾਂ ਨੂੰ ਦੇਖਣਾ ਚਾਹੀਦਾ, ਪੰਜਾਬ ਦੇ ਲੋਕਾਂ ਵੱਲ ਦੇਖਣਾ ਚਾਹੀਦਾ ਕਿ ਅਸੀਂ ਇਕੱਠੇ ਹੋ ਕੇ ਪੰਜਾਬ ਦੇ ਲੋਕ ਚੰਗਾ ਬਦਲ ਚਾਹੁੰਦੇ ਨੇ। ਔਰ ਮੈਨੂੰ ਇਸ ਗੱਲ ਦਾ ਪਤਾ ਕਿ ਸਾਰੇ ਹੀ ਜਿੰਨੇ ਸਾਡੇ ਵੱਡੇ ਲੀਡਰ ਨੇ ਉਹਨਾਂ ਦੀ ਮਨਸ਼ਾ ਠੀਕ ਹੈ, ਉਹ ਚਾਹੁੰਦੇ ਨੇ ਕੰਮ ਕਰਨਾ, ਤੇ ਸ਼ਾਇਦ ਤਾਂ ਹੀ ਇਹ ਸਾਡਾ ਜਿਹੜਾ ਇੱਕ ਪਾਰਟੀ ਦਾ
ਚਾਹੁੰਦੇ ਇਹ ਨੇ ਕਿ ਅਗਵਾਈ ਸਾਡੀ ਚ ਕੰਮ ਹੋਵੇ।
ਨਹੀਂ, ਠੀਕ ਗੱਲ ਹੈ। ਇਹ ਸਾਡਾ ਇੱਕ ਚੈਲੰਜਿੰਗ ਚੀਜ਼ ਸਾਡੀ ਰਹੀ ਹੈ। ਇਹ ਡੈਮੋਕ੍ਰੈਟਿਕ ਪ੍ਰੋਸੈਸ ਵੀ ਸਾਡਾ ਕਹਿ ਸਕਦੇ ਹੋ, ਸਾਡੀ ਕਮਜ਼ੋਰੀ ਵੀ ਕਹਿ ਸਕਦੇ ਹੋ, ਸਾਡੀ ਤਾਕਤ ਵੀ ਕਹਿ ਸਕਦੇ ਹੋ, ਪਰ ਮੈਨੂੰ ਇਹ ਪੂਰਨ ਆਸ ਹੈ ਕਿ ਸਾਡੇ ਵੱਡੇ ਲੀਡਰ ਜ਼ਰੂਰ ਪੰਜਾਬ ਦੇ ਲੋਕਾਂ ਵੱਲ ਪਹਿਲਾਂ ਦੇਖਣਗੇ ਔਰ ਆਪਣਾ ਜਿਹੜਾ ਸੈਲਫ ਇੰਟਰਸਟ ਹੈ ਉਹ ਪਿੱਛੇ ਰੱਖਣਗੇ।
ਜੀ, ਬਹੁਤ ਸ਼ੁਕਰੀਆ।
ਮਿਹਰਬਾਨੀ।
Mohit Mahindra, ਜਿਹੜੇ ਕਿ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਨੇ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਖਾਸ ਕਰਕੇ ਪੰਜਾਬ ਦੇ ਮੌਜੂਦਾ ਹਾਲਾਤ ਦੇ ਉੱਤੇ, ਇਸ ਦੇ ਬਾਰੇ ਕੌਣ ਤੇ ਕਿਵੇਂ ਅੱਗੇ ਵਧੇਗਾ, ਖਾਸ ਕਰਕੇ ਕਾਂਗਰਸ ਦੀ ਲੀਡਰਸ਼ਿਪ ਦੇ ਬਾਰੇ ਇਹਨਾਂ ਨੇ ਜੋ ਟਿੱਪਣੀ ਕੀਤੀ ਹੈ, ਇਸ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।